ਗੱਡੀ 'ਚ ਬੰਦੇ ਦੀ ਕੋਈ ਸੇਫਟੀ ਨਹੀਂ। ਬੰਦਾ ਕਹਿ ਦਿੰਦਾ ਨਾ ਗੱਡੀ 'ਚ ਵੀ ਸੇਫਟੀ ਆ, ਸੇਫਟੀ ਬਿਲਕੁਲ ਨਹੀਂ ਹੈਗੀ। ਆਹ ਦੇਖੋ, ਬੰਦਾ ਠੰਡ ਤੋਂ ਬਚ ਸਕਦਾ, ਮੀਂਹ ਤੋਂ ਬਚ ਸਕਦਾ, ਗਰਮੀ ਤੋਂ ਬਚ ਸਕਦਾ, ਹੋਰ ਕੁਛ ਨਹੀਂ। ਕੁਛ ਵੀ ਲੱਗਦਾ, ਗੱਡੀ ਜਦੇ ਇਕੱਠੀ ਹੋ ਜਾਂਦੀ ਆ। ਆਹ ਥੋੜ੍ਹੀ ਜਿਹੀ ਟੱਚ ਹੋਈ ਸੀ, ਇੰਨੇ 'ਚ ਇਹਦਾ ਕੰਮ ਹੋ ਗਿਆ ਗੱਡੀ ਦਾ। ਜਿੱਦਾਂ ਬੰਦਾ ਬਾਈਕ ਤੇ ਆ, ਉਦਾਂ ਹੀ ਗੱਡੀ 'ਚ ਆ। ਬਸ ਮੀਂਹ ਕਣੀ, ਗਰਮੀ ਤੋਂ, ਠੰਡ ਤੋਂ, ਆਹ ਚੀਜ਼ ਤੋਂ ਬੰਦਾ ਬਚ ਜਾਂਦਾ। ਤੇ ਇੱਧਰ ਵੀ ਕੰਮ ਆਪਣਾ ਹੋ ਗਿਆ ਰੈਡੀ। ਆਹ ਲਓ, ਆਹ ਫੈਂਸ ਬਣ ਕੇ ਤਿਆਰ ਹੋਈ ਆ ਆਪਣੀ, ਜਿਹੜੀ ਤੁਹਾਨੂੰ ਦਿਖਾਉਂਦੇ ਸੀਗੇ। ਆਹ ਕੰਪਲੀਟ ਹੋਈ ਆ। ਇਹਨੂੰ ਰੰਗ ਕਰਤਾ, ਓਕੇ ਕਰਤੀ। ਆਹ ਇਹਦੇ ਪੈਰ ਨੇ ਫੈਂਸ ਦੇ, ਆਹ ਦੇਖੋ, ਇੱਧਰ ਦੂਆ ਪੀਸ ਲੱਗ ਜਾਣਾ, ਫਿਰ ਅੱਗੇ ਇੱਕ ਪੈਰ ਲੱਗ ਜਾਣਾ ਮੂਹਰੇ, ਫਿਰ ਉੱਥੇ ਦੂਜਾ ਪੀਸ ਲੱਗ ਜਾਣਾ। ਇਦਾਂ ਕਰ ਕਰਕੇ ਇਹਦੀ ਪੂਰੀ ਲਾਈਨ ਬਣ ਜਾਣੀ ਆ ਕੰਪਲੀਟ। ਜਿੱਧਰ ਨੂੰ ਮਰਜ਼ੀ ਜਾਂ ਕੰਧ ਕਰ ਲਓ, ਕਿਤੇ ਆਪਾਂ ਨੇ ਬਾੜ ਕਰਨੀ ਆ, ਸੜਕ ਦਾ ਕੰਮ ਚੱਲਦਾ, ਘਰ ਦਾ ਕੰਮ ਚੱਲਦਾ, ਉਹਦੀ ਸੇਫਟੀ ਲਈ ਕੁਛ ਵੀ ਕਰਨਾ ਆਪਾਂ ਕਰ ਸਕਦੇ ਆ ਇਹਦੇ ਨਾਲ। ਉਹ ਚੀਜ਼ਾਂ ਬਣ ਕੇ ਤਿਆਰ ਹੋ ਰਹੀਆਂ ਨੇ। ਜਦੋਂ ਜਾਲੀਆਂ ਲੱਗ ਗਈਆਂ ਤੇ ਫੇਰ ਤੁਹਾਨੂੰ ਦੱਸ ਦਾਂਗੇ ਵੀ ਕਿਵੇਂ ਜਾਲ ਬਣਦਾ ਇਹਦਾ, ਕਿੱਦਾਂ ਘੇਰਾ ਬਣਦਾ। ਹੋਰ ਸਾਫ਼ ਸਫਾਈਆਂ ਚੱਲ ਰਹੀਆਂ ਨੇ, ਮੁੰਡੇ ਕਰ ਰਹੇ ਨੇ ਸਾਫ਼ ਸਫਾਈ। ਇੱਕ ਬੋਲਦੇ ਬਹੁਤ ਉੱਚੀ ਨੇ, ਸਪੀਕਰ ਬਾਹਲਾ ਤੇਜ਼ ਆ। ਆਹ ਗੱਡੀ ਦੇ ਕਰ ਰਹੇ ਆ ਹਾਰਨ ਫਿੱਟ, ਹਾਰਨ ਖਰਾਬ ਹੋ ਗਏ, ਮੁੰਡਾ ਲੈਣ ਗਿਆ। ਬਾਕੀ ਕੱਲ੍ਹ ਸੀਗੀ ਛੁੱਟੀ, ਲਾਸਟ ਸੀਗਾ ਸੰਡੇ, ਤੇ ਮਹੀਨੇ ਦਾ ਜਿਹੜਾ ਆਖਰੀ ਐਤਵਾਰ ਹੁੰਦਾ, ਸੰਡੇ ਹੁੰਦਾ, ਉਹ ਦਿਨ ਛੁੱਟੀ ਹੁੰਦੀ ਹੈ, ਵਰਕਸ਼ਾਪ ਆਫ ਹੁੰਦੀ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਆਹ ਗੱਡੀਆਂ ਕੰਮ ਚੱਲ ਰਿਹਾ, ਇਹਦਾ ECM ਦੀ ਪ੍ਰੋਬਲਮ ਆ ਗਈ, ECM repair ਕਰਨਾ ਭੇਜਿਆ ਹੋਇਆ ਇਹਦਾ। ਸਟਾਰਟਿੰਗ ਪ੍ਰੋਬਲਮ ਹੈ, ਸਟਾਰਟ ਨਹੀਂ ਹੁੰਦੀ, ਤੇ ECM ਵੀ ਆ ਜਾਣਾ। ਤੇ ਹੋਰ ਉਧਰ ਗੱਡੀਆਂ ਦਾ ਕੰਮ ਚੱਲ ਰਿਹਾ ਸਾਰੀਆਂ ਦਾ। ਉਹ ਲੱਗਿਆ ਹੋਇਆ ਪੇਂਟਰ ਸਾਹਿਬ, ਉਹ ਪਿੱਛੇ ਸਵਿਫਟ ਖੜ੍ਹੀ ਆ, ਉਹਦਾ ਵੀ ਕੰਮ ਚੱਲਣਾ। ਆਹ ਆਰਟਿਕਾ, ਇਹਦਾ ਕੰਮ ਹੋ ਗਿਆ। ਆਹ ਆਪਾਂ ਕੀਤੇ ਇਹਦਾ ਅਲਟਰਨੇਟਰ ਬਦਲਿਆ, ਉਹ ਬਲੈਰੋ ਖੜ੍ਹੀ ਆ, ਉਹਦਾ ਵੀ ਕੰਮ ਰੈਡੀ ਹੋ ਗਿਆ। ਜਿਹੜੀ ਆਰਟਿਕਾ ਨਾ, ਇਹਦਾ ਅਲਟਰਨੇਟਰ ਸਿੰਪਲ ਲਾਇਆ ਆਪਾਂ ਨੇ, ਤੇ ਅਲਟਰਨੇਟਰ ਆ ਗੱਡੀਆਂ ਜ਼ਿਆਦਾ ਪ੍ਰੋਬਲਮ ਆਉਂਦੀ ਆ, ਪ੍ਰੋਬਲਮ ਚੱਕਤੀ, ਅਲਟਰਨੇਟਰ ਬਦਲ ਕੇ। ਇਹਦਾ ਸਮਾਨ ਆਹ ਕੱਢਿਆ ਪਿਆ ਹਾਈਬ੍ਰਿਡ। ਆਹ ਲਓ, ਆਹ ਅਲਟਰਨੇਟਰ ਇਹਦਾ ਕੱਢ ਕੇ ਆਪਾਂ ਨੇ ਦੂਜਾ ਲਾਤਾ। ਬਾਈ ਗੱਡੀ ਵਾਲਾ ਬਹੁਤ ਪਰੇਸ਼ਾਨ ਸੀਗਾ, ਕਿਉਂਕਿ ਅਲਟਰਨੇਟਰ ਮਿਲਦਾ ਵੀ ਨਹੀਂ, ਜੇ ਮਿਲਦਾ ਤਾਂ ਬਹੁਤ ਮਹਿੰਗਾ ਮਿਲਦਾ। ਤੇ ਹੁਣ ਗੱਲ ਆ ਗਈ ਗੇਅਰ ਲੀਵਰ ਮੁੱਠਿਆਂ ਦੀ, ਜਿਹੜੀ ਆਪਾਂ ਨੇ ਵੀਡੀਓ ਪਾਈ ਸੀ। ਗੇਅਰ ਲੀਵਰ ਮੁੱਠੇ ਆ ਪਏ ਨੇ। ਆਹ ਗੇਅਰ ਲੀਵਰ ਮੁੱਠੇ ਹੈਗੇ ਨੇ ਆਪਣੇ ਜਿਹੜੇ ਨਾਰਮਲ ਗੇਅਰ ਲੀਵਰ ਹੁੰਦੇ ਨੇ ਉਹਨਾਂ ਦੇ, ਜਿਨ੍ਹਾਂ ਦੇ ਵਿੱਚ ਬਟਨ ਹੁੰਦਾ, ਜਿਵੇਂ ਵਰਨਾ ਫਲੂਇਡਿਕ ਹੋ ਗਈ, i20 ਹੋ ਗਈ, ਅਟਾਓਸ ਹੋ ਗਈ, ਜਿਨ੍ਹਾਂ ਨੂੰ ਬਟਨ ਪ੍ਰੈਸ ਕਰਕੇ ਗੇਅਰ ਪੈਂਦਾ ਰਿਵਰਸ, ਉਹ ਗੱਡੀਆਂ ਦੇ ਮੁੱਠੇ ਨਹੀਂ ਹੈਗੇ। ਆਹ ਨੇ ਸਿੰਪਲ ਗੱਡੀਆਂ ਦੇ, ਜਿਨ੍ਹਾਂ ਗੇਅਰ ਲੀਵਰ ਦੇ ਵਿੱਚ ਕੋਈ ਮੁੱਠਾ ਨਹੀਂ ਹੈਗਾ, ਕੁਛ ਨਹੀਂ ਹੈਗਾ। ਆਹ ਲਓ, ਕਿੰਨੇ ਦਿਨ ਹੋ ਗਏ ਇਹਨੂੰ ਚਾਰਜ ਕੀਤੇ ਨੂੰ, ਹਲੇ ਵੀ ਲਾਈਟ ਔਨ ਆ ਇਹਦੀ।
ਲਾਇਆ ਵੀ ਕਿੰਨਾ ਸੀ, ਵੱਧ ਤੋਂ ਵੱਧ 15-20 ਸਕਿੰਟ ਲਈ ਲਾਇਆ ਸੀ ਆਪਾਂ ਨੇ। ਮੇਰੇ ਹਿਸਾਬ ਨਾਲ 3-4 ਦਿਨ ਹੋ ਗਏ, ਲਾਈਟ ਹਲੇ ਵੀ ਚੱਲ ਰਹੀ ਆ। ਇੰਨਾ ਦਾ ਬੈਟਰੀ ਬੈਕਅਪ ਵਧੀਆ। ਬਹੁਤ ਸੋਹਣੇ ਮੁੱਠੇ ਨੇ। ਤੇ ਜਿਹੜੇ ਵੀਰ ਭਰਾ ਨੂੰ ਚਾਹੀਦਾ, ਆਪਾਂ ਨੂੰ ਮੈਸੇਜ ਕਰੇ, ਫੋਨ ਨਾ ਕਰੇ। ਫੋਨ ਨਹੀਂ ਚੱਕ ਹੁੰਦਾ, ਫੋਨ ਇੰਨੇ ਜ਼ਿਆਦਾ ਆਉਂਦੇ ਨੇ ਕਿ ਫੋਨ ਨਹੀਂ ਚੱਕ ਹੁੰਦਾ। ਕੰਮ ਵੀ ਕਰਦੇ ਹੁੰਦੇ ਆ ਤੇ ਕੰਮ ਦੇ ਵਿੱਚ ਫੋਨ ਨਹੀਂ ਰਿਸੀਵ ਹੁੰਦਾ। ਇਸ ਕਰਕੇ ਵੀਰ ਬਣ ਕੇ ਮੈਸੇਜ ਕਰੋ ਤੇ ਉਹ ਤੁਹਾਨੂੰ ਦੱਸ ਦਾਂਗੇ। ਹਰੇਕ ਗੱਡੀ ਦਾ ਰੇਟ ਅੱਡੋ ਅੱਡ ਆ ਤੇ ਰੇਟ ਵੀ ਤੁਹਾਨੂੰ ਦੱਸ ਦਾਂਗੇ। ਮੈਸੇਜ ਕਰੋ, ਮੈਸੇਜ ਰਿਸੀਵ ਕਰਾਂਗੇ ਤੇ ਦੇਖ ਕੇ ਤੁਹਾਨੂੰ ਦੱਸਾਂਗੇ ਰੇਟ, ਕਿਉਂਕਿ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਉਹ 'ਚ ਰੇਟ ਕਨਫਰਮ ਨਹੀਂ ਹੋਇਆ ਸੀਗਾ। ਆਪਾਂ ਨੇ ਮਾਲ ਮੰਗਾਇਆ ਸੀ, ਪਰ ਉੱਥੋਂ ਦੋ ਚਾਰ ਪੀਸ ਆਪਾਂ ਲੈ ਆਏ ਸੀਗੇ ਚੱਕ ਕੇ। ਹੁਣ ਰੇਟ ਲਿਸਟ ਆ ਗਈ, ਹੁਣ ਤੁਹਾਨੂੰ ਰੇਟ ਵੀ ਦੱਸ ਦਾਂਗੇ। ਪਰ ਮੈਸੇਜ ਕਰਿਓ ਵੀਰ ਬਣ ਕੇ, ਫੋਨ ਨਾ ਕਰਿਓ। ਤੇ ਬਹੁਤ ਸੋਹਣਾ ਕਲਰ ਆ। ਆਹ ਲਓ, ਚੇਂਜ ਹੁੰਦਾ ਰਹਿੰਦਾ। ਆਹ ਲਓ, ਵਧੀਆ ਚੀਜ਼ ਆ। ਜਿਹੜੇ ਵੀਰ ਭਰਾ ਨੂੰ ਚਾਹੀਦਾ ਉਹ ਦੱਸਿਓ। ਤੇ ਇਸ ਤੋਂ ਬਾਅਦ ਹੋਰ ਵੀ ਆਪਾਂ ਮੰਗਾਉਣਾ, ਅਸੈਸਰੀ ਦਾ ਸਮਾਨ ਮੰਗਾਵਾਂਗੇ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਵਾਂਗੇ। ਹੁਣ ਆ ਗਏ ਹਾਰਨ ਸਕਾਰਪੀਓ ਦੇ, ਇਹਦੇ ਲਾਉਂਦੇ ਆ ਹਾਰਨ। ਮਿਲਦੇ ਆ ਅਗਲੀ ਵੀਡੀਓ 'ਚ। ਆਹ ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ, thank you. Video ਦੇਖਣ ਲਈ ਬਹੁਤ ਬਹੁਤ ਤੁਹਾਡਾ ਸਤਿ ਸ੍ਰੀ ਅਕਾਲ।